ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਪਟਿਆਲਾ 'ਚ ਦਿਨ ਬ ਦਿਨ ਧੋਖਾ ਧੜੀ, 72 ਸਾਲ ਦੇ ਬਜ਼ੁਰਗ ਨਾਲ ਹੋਈ ਠੱਗੀ। ਚੋਰੀ ਅਤੇ ਲੁੱਟ ਖੋਹਾਂ ਦੀਆਂ ਘਟਨਾਵਾਂ 'ਚ ਵਾਧਾ ਹੁੰਦਾ ਜਾ ਰਿਹਾ, ਉੱਥੇ ਹੀ ਅਜਿਹਾ ਇੱਕ ਮਾਮਲਾ ਪਟਿਆਲਾ ਦੇ ਤ੍ਰਿਪੜੀ ਬਾਜ਼ਾਰ 'ਚ ਸਾਹਮਣੇ ਆਇਆ। ਬਹਾਦਰ ਸਿੰਘ ਸੂਦ ਨਾਲ ਹੋਈ। ਜੋ ਵਿਅਕਤੀ ਥਕਾਵਟ ਦਾ ਸ਼ਿਕਾਰ ਸੀ, ਉਸਨੇ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ। ਦੱਸਿਆ ਕਿ ਕਿਵੇਂ ਇੱਕ ਵਿਅਕਤੀ ਨੇ 100 ਅਤੇ 500 ਰੁਪਏ ਦੇ ਨਕਲੀ ਨੋਟ ਦੇ ਕੇ ਉਸ ਨਾਲ ਠੱਗੀ ਮਾਰੀ, 2500 ਰੁਪਏ ਲੈ ਕੇ ਫਰਾਰ ਹੋ ਗਿਆ।
ਭੋਲੇ ਵਾਲੇ ਬੰਦਿਆਂ ਨੂੰ ਅੱਜਕੱਲ ਠੱਗੀ ਬਹੁਤ ਹੋ ਰਹੀ ਹੈ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਹਾਂ, ਮੈਂ ਇਹ ਕਹਿਣਾ ਕਿ ਇਹ ਜਿਹੜਾ ਅੱਗੇ ਤੋਂ ਮਤਲਬ ਕਿਸੇ ਹੋਰ ਵਿਚਾਰੇ ਗਰੀਬ ਆਦਮੀ ਨਾਲ ਨਾ ਹੋਵੇ ਇੱਦਾਂ ਦੀ ਵਾਰਦਾਤ, ਤੇ ਇੱਦਾਂ ਦੇ ਬੰਦੇ ਜਿਹੜੇ ਹੈਗੇ ਆ ਨਾ, ਇਹਨਾਂ ਨੂੰ ਮਤਲਬ ਠੀਕ ਤਰੀਕੇ ਨਾਲ ਸਮਝਾ ਬੁਝਾ ਕੇ ਠੀਕ ਕੀਤਾ ਜਾਵੇ।
ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਹੈ ਇਸ ਬਾਬਤ ਤੇ?
ਨਹੀਂ, ਮੈਂ ਨਹੀਂ ਹਾਲੇ ਕੀਤੀ ਕੰਪਲੇਂਟ।
ਕਰੋਗੇ? ਪੁਲਿਸ ਕੰਪਲੇਨ ਕਰੋਗੇ ਕਿਉਂਕਿ ਭੋਲੇ ਵਾਲੇ ਲੋਕਾਂ ਨਾਲ ਬਹੁਤ ਠੱਗੀ ਹੋ ਰਹੀ ਹੈ?
ਹਾਂ, ਮੈਂ ਪੁਲਿਸ ਕੰਪਲੇਂਟ ਤੇ ਸੋਚਦਾ, ਮੈਂ ਘਰ ਵਾਲੇ ਨੂੰ ਪੁੱਛ ਕੇ ਹੀ ਫਿਰ ਕਰਾਂਗਾ ਕਾਰਵਾਈ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।